ਨੇ ਦੱਸਿਆ ਵੀ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਉਹਦੇ ਤਹਿਤ ਉਹ ਪੁਲ ਦੇ ਕੁਝ ਜਿਹੜੇ ਪਿੱਲਰ ਆ ਉਹ ਆਪਣੀ ਜੜ੍ਹ ਤੋਂ ਹਿੱਲ ਗਏ ਆ ਸਰਕਾਰ ਕਿ ਹਾਦਸੇ ਦੀ ਡੀਕ ਕਰੀ ਜਿਹੜਾ ਇਹਨਾਂ ਦਾ ਕੰਮ ਉਹ ਤੇ ਕਰ ਲੈਣ ਪਹਿਲਾਂ ਪੁਲ ਬਣਾਉਣ ਚੰਗਾ ਸਾਫ਼ ਸੁਥਰਾ ਸੜਕ ਬਣਾਉਣ ਆਉਣ ਵਾਲੀਆਂ ਸੜਕਾਂ ਨੂੰ ਸਵਾਰਨ ਉੱਥੇ ਸੰਗਤ ਨੇ ਆਉਣਾ ਉਹਦੇ ਲਈ ਪ੍ਰਬੰਧ ਕਰਨ ਪਾਣੀ ਦਾ ਪ੍ਰਬੰਧ ਕਰਨ ਸੁਰੱਖਿਆ ਦੇ ਪਾਸੇ ਤੋਂ ਵੇਖਣਾ ਜਿਹੜੇ ਸਰਕਾਰ ਦੇ ਕੰਮ ਆ ਉਹ ਇਹਨਾਂ ਨੂੰ ਕਰਨੇ ਚਾਹੀਦੇ ਨਗਰ ਕੀਰਤਨ ਕੱਢਣੇ ਖਾਲਸਾ ਪੰਥ ਦੇ ਕੰਮ ਆ ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਅ ਦਰਬਾਰ ਸਾਹਿਬ ਦੀ ਇੱਕ ਤਸਵੀਰ ਉਹ ਪੇਸ਼ ਕੀਤੀ ਨਿਊਜ਼ਪੇਪਰ 'ਚ ਉਹ AI ਨਾਲ ਬਣੀ ਬਾਅਦ ਜੋ ਦੀ ਇਹਨਾਂ ਨੂੰ ਤੇ ਅਜੇ ਤੱਕ ਇਹ ਨਹੀਂ ਪਤਾ ਵੀ ਤਸਵੀਰ ਕਿਹੜੀ ਲਾਉਣੀ ਹੈ ਮੈਨੂੰ ਦੱਸੋ ਵੀ ਜਿਹੜਾ ਮੁੱਖ ਮੰਤਰੀ ਆ ਉਹ ਪੂਰਾ ਸਿੱਖ ਹੈ ਏਸ ਹੈਗੇ ਉਹਦੇ ਔਰ ਜੇ ਗੁਰੂ ਦੀਆਂ ਸਿੱਖਿਆਵਾਂ ਨੂੰ ਪਹਿਲਾਂ ਮੰਨਣ ਦੀ ਗੱਲ ਆ ਤਾਂ ਮੁੱਖ ਮੰਤਰੀ ਪਹਿਲਾਂ ਸਾਫ ਸੂਰਤ ਹੋਵੇ। ਜੇ ਗੁਰੂ ਨੂੰ ਮੰਨਦਾ ਜਿਹੜੇ ਇਹਨਾਂ ਦੇ ਮੰਤਰੀ ਦਾੜੀਆਂ ਕੱਟਦੇ ਦਾੜੀਆਂ ਰੱਖ ਲੈਣ। ਮੁੱਖ ਮੰਤਰੀ ਸਾਫ ਸੂਰਤ ਹੋਵੇ। ਅਮਰਤ ਸ਼ਕਨ ਫੇਰ ਤੇ ਆਪਾਂ ਕਹੀਏ ਵੀ ਵਧੀਆ ਕੰਮ ਕਰ ਰਿਹਾ। ਜੀ ਮੈਂ ਸਵਾਲ ਕਰਨਾ ਚਾਹ ਰਿਹਾ ਕਿ ਸਰਕਾਰ ਦੇ ਜਿਹੜਾ ਸ਼ਤਰੀਆਂ ਮਰਵਾਉ ਨੂੰ ਲੈ ਕੇ ਕੱਲ ਗੱਲ ਨਹੀਂ ਕਰਦੇ ਕਿ ਅਸੀਂ ਬੱਚੇ ਸੁਤਰੀ ਪੁੱਤਰ ਤੇ ਉਸ ਮਾਮਲੇ ਜਿਹੜੇ ਆ ਮਰਵਾਵਾਂ। ਜਿnabla ਕੋਤਰੀ ਪ੍ਰੋਫੈਸਰ ਨੂੰ ਗਾਉਂਦਾ ਵੈਸੇ ਤੇ ਵੇਖੋ ਰਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਦੀ ਇੱਕ ਸਟੇਟਮੈਂਟ ਆ ਗਈ। ਕਿਉਂਕਿ ਸਿੱਖਾਂ ਦੀ ਨਮੈਂਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਔਰ ਉਹਨਾਂ ਨੇ ਜਿਵੇਂ ਕਿਹਾ ਵਾ ਕਿ ਸਰਕਾਰ ਨੂੰ ਹੋਰ ਪ੍ਰਾਲੇ ਕਰਨੇ ਚਾਹੀਦੇ। ਮੈਂ ਆਨੰਦਪੁਰ ਸਾਹਿਬ ਹੀ ਨਾ ਬੋਤਾ। ਤੁਸੀਂ ਕਹਿ ਦਿਨ ਭਾਵੇਂ ਸਾਰੇ ਅੰਮ੍ਰਿਤਸਰ ਦੀ ਪ੍ਰੈਸ ਉੱਥੇ ਪਹੁੰਚ ਜਿਓ। ਤੇ ਸਫਾਈ ਪੱਖੋਂ ਵੇਖਿਓ ਵੀ ਪ੍ਰਸ਼ਾਸਨ ਉਥੇ ਸਫਾਈ ਪੱਖੋਂ ਉਹਨੂੰ ਸ਼ਹਿਰ ਨੂੰ ਵਧੀਆ ਬਣਾ ਪਾ ਰਿਹਾ। ਉਹ ਜਿਹੜਾ ਰੋਡ ਲੰਘਦਾ ਵਾ ਆਨੰਦਪੁਰ ਸਾਹਿਬ ਨੂੰ ਜਾਂਦਾ ਤੇ ਸਰਕਾਰ ਨੇ ਅਜੇ ਤੱਕ ਉਹ ਰੋਡ ਤੇ ਬਣਾਇਆ ਨਹੀਂ ਉਹ ਬਾਬਾ ਕਾਰਸੇ ਵਾਲੇ ਮਹਾਂਪੁਰਸ਼ ਕਿਲੇ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਸੋਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਹੋਣੀ ਬਣਾ ਰਹੇ ਆ। ਔਰ ਏਡੀਨ ਗਹਿਲੀ ਜਿਹੜਾ ਸਤਲੋਜ ਦਾ ਪੁਲ ਆ ਸਤਲੋਜ ਦੇ ਪੁਲ ਦੇ ਵਿੱਚ ਬੰਦੇ-ਬੰਦੇ ਜਿਹੜੇ ਟੋਏ ਪਏ ਹੋਏ ਆ ਔਰ ਮੈਨੂੰ ਕਿਸੇ ਨੇ ਦੱਸਿਆ ਵੀ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਉਹਦੇ ਤਹਿਤ ਉਹ ਪੁਲ ਦੇ ਕੁਝ ਜਿਹੜੇ ਪਿੱਲਰ ਆ ਉਹ ਆਪਣੀ ਜੜ੍ਹ ਤੋਂ ਹਿੱਲ ਗਏ ਆ ਸਰਕਾਰ ਕਿ ਹਾਦਸੇ ਦੀ ਡੀ ਕਰ ਰਹੀ ਹੈ ਜਿਹੜਾ ਇਹਨਾਂ ਦਾ ਕੰਮ ਉਹ ਤੇ ਕਰ ਲੈਣ ਪਹਿਲਾਂ ਪੁਲ ਬਣਾਉਣ ਚੰਗਾ ਸਾਫ਼ ਸੁਥਰਾ ਸੜਕ ਬਣਾਉਣ ਆਉਣ ਵਾਲੀਆਂ ਸੜਕਾਂ ਨੂੰ ਸਵਾਰਨ ਉੱਥੇ ਸੰਗਤ ਨੇ ਆਉਣਾ ਉਹਦੇ ਲਈ ਪ੍ਰਬੰਧ ਕਰਨ ਪਾਣੀ ਦਾ ਪ੍ਰਬੰਧ ਕਰਨ ਸੁਰੱਖਿਆ ਦੇ ਪਾਸੇ ਤੋਂ ਵੇਖਣਾ ਜਿਹੜੇ ਸਰਕਾਰ ਦੇ ਕੰਮ ਆ ਉਹ ਇਹਨਾਂ ਨੂੰ ਕਰਨੇ ਚਾਹੀਦੇ ਨਗਰ ਕੀਰਤਨ ਕੱਢਣੇ ਖਾਲਸਾ ਬੰਥ ਦੇ ਕੰਮ ਔਰ ਖਾਲਸਾ ਬੰਥ ਕੱਢਦਾ ਵਾ ਤੇ ਕੱਢੂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡੀਆਂ ਔਰ ਸਿੱਖ ਸੰਸਥਾਵਾਂ ਦਾ ਸੰਪਰਦਮ ਸਿੱਖ ਜਥੇਬੰਦੀਆਂ ਨਹੀਂ ਉਹਨਾਂ ਸਮਾਗਮਾਂ ਦੇ ਵਿੱਚ ਸਰਕਾਰ ਸ਼ਿਰਕਤ ਕਰ ਸਕਦਾ ਨਹੀਂ ਆ ਕੇ ਬਖਰੇ ਸਰਕਾਰ ਸ਼ਿਰਕਤ ਕਰ ਸਕਦੀ ਆ ਜੀ ਸਰਕਾਰ ਸਹਿਯੋਗ ਕਰ ਸਕਦੀ ਆ ਜੀ ਔਰ ਕਰਨਾ ਚਾਹੀਦਾ ਹੁਣ ਪੈਰਲਰ ਉਹਨਾਂ ਤਰੀਕਿਆਂ ਦੇ ਵਿੱਚ ਕਹਿੰਦੇ ਹੈ ਕੇਸਗੜ੍ਹ ਸਾਹਿਬ ਗੁਰਮਤ ਸਮਾਗਮ ਰੱਖਾਂਗੇ ਤੁਹਾਨੂੰ ਪਤਾ ਨਾ ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਆ ਦਰਬਾਰ ਸਾਹਿਬ ਦੀ ਇੱਕ ਤਸਵੀਰ ਉਹ ਪੇਸ਼ ਕੀਤੀ ਨਿਊਜ਼ਪੇਪਰ ਚ ਉਹ AI ਨਾਲ ਬਣੀ ਬਾਅਦ ਜਦੋਂ ਇਹਨਾਂ ਨੂੰ ਤੇ ਅਜੇ ਤੱਕ ਇਹ ਨਹੀਂ ਪਤਾ ਵੀ ਤਸਵੀਰ ਕਿਹੜੀ ਲਾਉਣੀ ਹੈ ਸਿੱਖ ਮਰਿਆਦਾ ਨੂੰ ਸਿੱਖ ਸੰਸਥਾਵਾਂ ਪਾਲਣਾ ਕਰਾ ਸਕਦੀਆਂ ਸ਼ਿਤਾਬ ਦੀਆਂ ਚ ਸਹਿਯੋਗ ਕਰੋ ਆ ਸ਼ਿਤਾਬ ਦੀ ਲੰਘ ਕੇ ਗਈ ਸ਼੍ਰੀ ਗੋਵਿੰਦ ਵਾਲਾ ਸਾਹਿਬ ਗੁਰੂ ਰਾਮਦਾਸ ਪਾਸ਼ਾ ਜੀ ਦਾ 450 ਸਾਲਾ ਗੁਰਿਆਈਪੁਰਬ ਤੇ ਗੁਰੂ ਅਮਰਦਾਸ ਪਾਸ਼ਾ ਜੀ ਦਾ ਜੋਤੀ ਜੋਤ ਉਥੇ ਕੋਈ ਆਲੇ ਦੁਆਲੇ ਕੋਈ ਰੋਡ ਨਹੀਂ ਬਣਾਇਆ ਕੋਈ ਸਹਯੋਗ ਨਹੀਂ ਕੀਤਾ ਤੋਂ ਪੰਥ ਤੇ ਜਾਂਦਾ ਵੀ ਇਹ ਸਹਯੋਗ ਕਰਨ ਜਿਹੜੇ ਇਹਨਾਂ ਦੇ ਕੰਮ ਆ ਸਰਕਾਰ ਦੇ ਉਹ ਕਰਨ ਨਗਰ ਕੀਰਤਨ ਕੱਢਣੇ ਗੁਰਮਤ ਸਮਾਗਮ ਕਰਾਉਣੇ ਅੰਮ੍ਰਿਤ ਸੰਚਾਰ ਕਰਾਉਣੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਕਰਨਾ ਇਹ ਸਿੱਖ ਸੰਸਥਾਵਾਂ ਦਾ ਕੰਮ ਆ ਸਰਕਾਰਾਂ ਦੇ ਜਿਹੜੇ ਕੰਮ ਲੋਕਾਂ ਦੀ ਭਲਾਈ ਕਰਨੀ ਦਾ ਸ਼ਹਿਰਾਂ ਦੀ ਦਿੱਖ ਸਵਾਰ ਨਹੀਂ ਉਹਦੇ ਤੇ ਧਿਆਨ ਦੇਣਾ ਚਾਹੀਦਾ ਆਨੰਦਪੁਰ ਸਾਹਿਬ ਦੇ ਆਲੇ-ਦੁਆਲੇ ਦੀਆਂ ਛੜਕਾਂ ਦਾ ਹਾਲ ਤੁਹਾਨੂੰ ਪਤਾ ਆਨੰਦਪੁਰ ਸਾਹਿਬ ਦੇ ਅੰਦਰ ਸਾਫ ਸਫਾਈ ਜਾ ਕੇ ਦੇਖ ਲਿਓ ਹੋਰ ਕਈ ਕੰਮ ਜਿਹੜੇ ਇਟਰਨਲ ਅੰਦਰ ਹੋਣ ਵਾਲੇ ਆ ਉੱਤੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਹਾਂ ਜੇ ਇਹ ਸਾਰੇ ਸ਼ਹਿਰ ਨੂੰ ਜਿਵੇਂ ਚਿੱਟਾ ਰੰਗ ਕੀਤਾ ਆ 1699 ਤੋਂ ਉਹ ਕਰਵਾ ਦੇਣਾ ਚੰਗੀ ਗੱਲ ਆ ਇਹ ਕੰਮ ਇਹਨਾਂ ਦੇ ਕਰਨ ਵਾਲੇ ਆ ਔਰ ਮੈਂ ਤੇ ਇਹੋ ਹੀ ਚਾਹੁੰਨਾ ਮੈਂ ਸਰਕਾਰ ਤਾਂ ਕਿ ਆਪਣੀ ਗੱਲ ਵੀ ਰੱਖਦਾ ਵੀ ਦੇਖੋ ਤੁਸੀਂ ਸਹਿਯੋਗ ਕਰੋ ਪਰ ਹੁਣ ਸਰਕਾਰ ਕਿਦਾ ਨਗਰ ਕੀਰਤਨ ਕੱਢੂ ਮੈਨੂੰ ਦੱਸੋ ਤੁਸੀਂ ਮੈਨੂੰ ਦੱਸੋ ਵੀ ਜਿਹੜਾ ਮੁੱਖ ਮੰਤਰੀ ਆ ਉਹ ਪੂਰਾ ਸਿੱਖ ਹੈ ਏਸ ਹੈਗੇ ਉਹਦੇ ਔਰ ਜੇ ਗੁਰੂ ਦੀਆਂ ਸਿੱਖਿਆਵਾਂ ਨੂੰ ਪਹਿਲਾਂ ਮੰਨਣ ਦੀ ਗੱਲ ਆ ਤਾਂ ਮੁੱਖ ਮੰਤਰੀ ਪਹਿਲਾਂ ਸਾਬਤ ਸੂਰਤ ਹੋਵੇ ਤੇ ਗੁਰੂ ਨੂੰ ਮੰਨਦਾ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਆ 350 ਸਾਲਾਂ ਸ਼ੀਦੀ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਤਾਂ ਸਰਕਾਰ ਦੇ ਗੁਰੂ ਨੂੰ ਇੰਨਾ ਹੀ ਪਿਆਰ ਕਰਦੀ ਆ ਤੇ ਭਾਈ ਮਤੀ ਦਾਸ ਨੂੰ ਸੇਧ ਲੈਣ ਉਹ ਸਿੱਖੀ ਦੇ ਲਈ ਆਰੇ ਦੇ ਨਾਲ ਚਿਵੇਗਾ ਭਾਈ ਦਿਆਲਾ ਜੀ ਸਿੱਖੀ ਲਈ ਦੇਗ ਚ ਬਲੇਗਾ ਭਾਈ ਸਤੀ ਦਾਸ ਰੂਹ ਚ ਲਪੇਟ ਕੇ ਸੜ ਗਏ ਸਾੜਤੇ ਸਰਕਾਰ ਨੇ ਇਹ ਉਹ ਸਿੱਖੀ ਦੇ ਧਾਰਨ ਕਰਨ ਫਿਰ ਸੇਧ ਲੈਣ ਨਾ ਸ਼ਤਾਬਦੀਆਂ ਮਨਾਉਣ ਦਾ ਕੀ ਨੰਦਾ ਵੀ ਸੇਧ ਲੈਣੀ ਇਹ ਕੋ ਫਾਰਮੈਲਟੀ ਥੋੜਾ ਹੁੰਦੀ ਆ ਤੋ ਸੇਧ ਲੈਣ ਜਿਹੜੇ ਇਹਨਾਂ ਦੇ ਮੰਤਰੀ ਦਾੜੀਆਂ ਕੱਟਦੇ ਦਾੜੀਆਂ ਰੱਖ ਲੈਣ ਮੁੱਖ ਮੰਤਰੀ ਸਾਫ ਸੂਰਤ ਹੋਵੇ ਅਮਰਤ ਸ਼ਕਰਣ ਫੇਰ ਤੇ ਆਪਾਂ ਕਹੀਏ ਵੀ ਵਧੀਆ ਕੰਮ ਕਰ ਰਿਹਾ ਤੇ ਜੇ ਆਪਾਂ ਗੱਲ ਤੇ ਗੁਰੂ ਦੀ ਮੰਨਣੀ ਕੋਈ ਨਹੀਂ ਮੈਂ ਸਾਰੇ ਸਿੱਖਾਂ ਨੂੰ ਵੈਸੇ ਕਹਿੰਦਾ ਕੋ ਸ਼ਤਾਬਦੀਆਂ ਮਨਾਉਣੀਆਂ ਮਨਮਾਉਣੀਆਂ ਉਹਦੇ ਤੇ ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਵੱਡੇ ਪੱਧਰ ਤੇ ਕਰਨਾ ਚਾਹੀਦਾ ਪ੍ਰਸ਼ਾਸਨਿਕ ਕੰਮ ਵੇਖਣੇ ਚਾਹੀਦੇ ਸੜਕਾਂ ਰੋਡ ਵਧੀਆ ਬਣਾਉਣੇ ਚਾਹੀਦੇ ਸਫਾਈ ਦੇਖਣੀ ਚਾਹੀਦੀ ਲਾਈਟਾਂ ਵੇਖਣੀਆਂ ਚਾਹੀਦੀਆਂ ਟੈਂਟ ਲਾ ਸਕਦੇ ਆ ਉੱਥੇ ਸਭ ਤੋਂ ਵੱਡੀ ਉਦਾਹਰਣ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਠਾੜਾ ਪਟਨਾ ਸਾਹਿਬ ਨਾਏ ਤੇ ਕਿਵੇਂ ਮਨਾਇਆ ਗਿਆ ਨतीश ਨੇ ਉੱਥੋਂ ਦੇ ਸੀਐਮ ਸਾਹਿਬ ਨੇ ਸਹਿਯੋਗ ਦਿੱਤਾ ਤੇ ਮਨਾਇਆ ਕਿੰਨੇ ਸਿੱਖਾਂ ਨੇ ਇਹ ਇੱਕ ਗੈਰ ਸਿੱਖ ਸਹਿਯੋਗ ਦੇ ਰਿਹਾ ਔਰ ਉਹਦੇ ਸਾਰੇ ਵਸ ਸ਼ਲਾਘਾ ਆਈ ਉਹਨਾਂ ਇਹ ਸਹਿਯੋਗ ਤੇ ਕਰਨ ਸਹਿਯੋਗ ਕਰਨ ਪੈਰਲਰ ਪ੍ਰੋਗਰਾਮ ਰੱਖਣ ਦੀ ਲੋੜ ਨਹੀਂ ਆ ਤੇ ਜਾਂ ਫਿਰ ਆਪ ਵੀ ਪੂਰਾ ਸਿੱਖੀ ਨੂੰ ਧਾਰਨ ਕਰ ਲੈਣ ਐਨ ਮੁੱਖ ਮੰਤਰੀ ਦਾ ਦਾੜਾ ਪੂਰਾ ਹੋਵੇ ਤੇ ਕੇਸ ਹੁਣ ਕਿਉਂਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉਤੇ